Hello everyone, welcome to Taj Boutique Jagraon. ਅੱਜ ਅਸੀਂ ਤੁਹਾਡੇ ਲਈ Pakistani Salwar, ਜਿਹਨੂੰ ਆਪਾਂ ਸਟ੍ਰੇਟ ਸਲਵਾਰ ਵੀ ਬੋਲਦੇ ਆ, ਬਹੁਤ ਟ੍ਰੈਂਡ ਦੇ ਵਿੱਚ ਆ, ਉਹਦੀ Cutting ਕਿੱਦਾਂ ਹੁੰਦੀ ਆ ਉਹ ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਸਲਵਾਰ ਦਾ ਨਾਪ, ਕਿ ਕਿੰਨੇ ਨਾਪ ਦੀ ਸਲਵਾਰ ਹੈ ਤੇ ਆਪਾਂ Cutting ਕਿੰਨੇ ਦੀ ਕਰਨੀ ਆ, ਉਹਦੇ ਵਿੱਚ ਬੈਲਟ ਕਿੰਨੀ ਪਏਗੀ। ਤਾਂ ਆਜੋ ਡਿਸਕਸ ਕਰਦੇ ਹਾਂ ਸਲਵਾਰ ਦਾ ਨਾਪ। ਸੋ ਇਹ ਹੈ ਜੀ ਆਪਣੇ ਕੋਲ ਨਾਪ। ਇੱਕ ਸਾਈਡ ਤੇ ਲਿਖਿਆ ਹੋਇਆ ਰੈਡੀ ਮੈਜ਼ਰਮੈਂਟ, ਕਿ ਆਪਾਂ ਨੂੰ ਸਲਵਾਰ ਤਿਆਰ ਕਿੰਨੀ ਚਾਹੀਦੀ ਆ, ਔਰ ਇੱਕ ਸਾਈਡ ਤੇ ਮੈਂ ਲਿਖਿਆ ਹੋਇਆ Cutting, ਕਿ Cutting ਕਿੰਨੇ ਦੀ ਚਾਹੀਦੀ ਆਪਾਂ ਨੂੰ। ਸਭ ਤੋਂ ਪਹਿਲਾਂ ਲਿਖੀ ਹੋਈ ਹੈ ਲੈਂਥ, ਸਲਵਾਰ ਸਾਢੇ ਚੌਂਤੀ ਇੰਚ ਤਿਆਰ ਚਾਹੀਦੀ ਆ, ਬੈਲਟ ਪੱਚੀ ਇੰਚ ਤਿਆਰ ਚਾਹੀਦੀ ਹੈ ਚੌੜਾਈ ਦੇ ਵਿੱਚ, ਹੈਮ ਪੌਂਚਾ ਜਿਹਨੂੰ ਮੂਰੀ ਵੀ ਕਹਿ ਦਿੰਦੇ ਆਪਾਂ ਸਾਢੇ ਛੇ ਇੰਚ ਉਹ ਰੈਡੀ ਚਾਹੀਦਾ, ਔਰ ਆਸਣ ਕਰੋਚ ਉਹ ਪੰਦਰਾਂ ਇੰਚ। ਹੁਣ ਇਹ ਇੰਨਾ ਤਿਆਰ ਹੋਣ ਲਈ ਆਪਾਂ ਨੂੰ Cutting ਕਿੰਨੇ ਕਿੰਨੇ ਇੰਚ ਦੀ ਕਰਨੀ ਪੈਣੀ ਆ। ਉਹ Cutting ਜਿਹੜੀ ਹੈ ਲੰਬਾਈ ਸਾਢੇ ਤੀਹ ਦੀ ਹੋਏਗੀ Cutting, ਬੈਲਟ ਪੱਚੀ ਇੰਚ ਤੇ ਆਪਾਂ ਸਾਢੇ ਛੱਬੀ ਇੰਚ ਦੀ Cutting ਕਰਾਂਗੇ ਕਿਉਂਕਿ ਮਾਰਜਨ ਚਾਹੀਦਾ, ਸਿਲਾਈਆਂ ਵਾਸਤੇ ਫੈਬਰਿਕ ਚਾਹੀਦਾ। ਪੌਂਚਾ ਜਿਹੜਾ ਸਾਢੇ ਛੇ ਆ ਉਹ ਆਪਾਂ ਤਿਆਰ ਰੱਖਣਾ ਹੈ, ਪਰ ਅੰਦਰ ਸਿਲਾਈਆਂ ਲਈ ਮਾਰਜਨ ਆਪਾਂ ਨੂੰ ਦੋ ਇੰਚ ਡੇਢ ਇੰਚ ਐਕਸਟਰਾ ਰੱਖੀਦਾ, ਇਸ ਲਈ ਸਾਢੇ ਅੱਠ ਇੰਚ। ਔਰ ਆਸਣ ਆਸਣ ਚਾਹੀਦਾ ਹੈ ਆਪਾਂ ਨੂੰ ਗਿਆਰਾਂ ਇੰਚ Cutting ਦਾ। ਹਾਂਜੀ, ਆਪਣੇ ਕੋਲ ਇਹ ਫੈਬਰਿਕ ਹੈ। ਇਹ ਫੈਬਰਿਕ ਜਿਹੜਾ ਆ ਵਿਦਆਊਟ ਲਾਈਨਿੰਗ ਸਲਵਾਰ ਆਪਾਂ ਰੈਡੀ ਕਰ ਰਹੇ ਹਾਂ, ਔਰ ਇਹਦੇ ਤੇ ਪੌਂਚਿਆਂ ਤੇ ਜਿਹੜੀ ਐਮਬ੍ਰੋਇਡਰੀ ਦਿੱਤੀ ਹੋਈ ਸੀਗੀ ਇਹਨਾਂ ਨੇ ਪਹਿਲਾਂ ਹੀ ਆਲਰੇਡੀ, ਤੇ ਮੈਂ ਪੌਂਚੇ ਕੱਟ ਕਰ ਲਏ ਇਹਦੇ। ਐਮਬ੍ਰੋਇਡਰੀ ਮੈਂ ਤੁਹਾਨੂੰ ਦਿਖਾ ਦਿੰਦੀ, ਦੇਖੋ ਆ ਪੌਂਚੇ ਆਪਾਂ Cutting ਕਰ ਲਏ ਨੇ। ਆ ਇੱਕ ਪੌਂਚਾ ਰੈਡੀ ਹੋਏਗਾ ਔਰ ਆਹ ਦੂਸਰਾ ਪੌਂਚਾ ਹੋਏਗਾ। ਮਤਲਬ ਜਿਹੜਾ ਆਪਣਾ ਜਿਹਨਾਂ ਨੂੰ ਆਪਾਂ ਪੱਟ ਵੀ ਬੋਲਦੇ ਨੇ, ਸੈਂਟਰ ਪੈਨਲ ਜਿਹੜੀ ਸਲਵਾਰ ਦੀ ਆਉਂਦੀ ਆ, ਇਹ ਦੋ ਪੀਸਿਸ ਚ ਕੱਟ ਹੁੰਦੇ ਆ, ਇੱਕ ਇੱਕ ਲੈਗ ਲਈ ਔਰ ਇੱਕ ਇੱਕ ਲੈਗ ਲਈ, ਰਾਈਟ ਐਂਡ ਲੈਫਟ ਲਈ। ਸੋ ਇਹ ਮੈਂ ਪਹਿਲਾਂ Cutting ਕਰ ਲਈ ਕਿਉਂਕਿ ਇਹ ਆਇਰਨ ਟੇਬਲ ਦੇ ਉੱਤੇ Cutting ਹੋਣੇ ਸੀਗੇ। ਤੇ ਮੈਂ ਇਹਨਾਂ ਦੀ ਤੁਹਾਨੂੰ ਲੰਬਾਈ ਦਿਖਾ ਦਿੰਨੀ ਆ ਕਿ ਆਪਾਂ ਇਹ ਸਾਢੇ ਤੀਹ ਇੰਚ Cutting ਕੀਤਾ ਆ, ਅੱਧਾ ਇੰਚ ਮੈਂ ਥੱਲੇ ਐਕਸਟਰਾ ਰੱਖਿਆ ਕਿਉਂਕਿ ਜਿਹੜਾ ਮੇਰੀ ਬੁਕਰਮ ਦੇ ਨਾਲ ਸਿਲਾਈ ਲੱਗ ਕੇ ਅੰਦਰ ਨੂੰ ਫੋਲਡ ਹੋਣਾ ਉਹ ਮੇਰਾ ਐਮਬ੍ਰੋਇਡਰੀ ਚ ਨਾ ਆਏ। ਪਲੇਨ ਫੈਬਰਿਕ ਦੇ ਉੱਤੇ ਹੀ ਦੇਖੋ ਸਿਲਾਈ ਆ ਕੇ ਇਦਾਂ ਕਰਕੇ ਅੰਦਰ ਹੋ ਜਾਏਗਾ ਔਰ ਸਾਡੇ ਨੀਚੇ ਇੱਧਰ ਇਹ ਵਾਲੀ ਸਾਈਡ ਤੇ ਤਰਪਾਈ ਹੋ ਜਾਏਗੀ। ਸੋ ਇਹ ਅੱਧਾ ਇੰਚ ਅਸੀਂ ਐਕਸਟਰਾ ਮਾਰਜਨ ਉਹਦੇ ਨਾਲ ਹੀ ਲੈ ਕੇ ਚੱਲਣਾ, ਐਮਬ੍ਰੋਇਡਰੀ ਦੇ ਥੱਲੇ ਐਕਸਟਰਾ ਮਾਰਜਨ ਰੱਖ ਕੇ ਚੱਲਣਾ। ਹੁਣ ਆਪਣੇ ਕੋਲ ਇਹਦੇ ਚ ਰਹਿ ਗਏ ਕੁੰਦੇ Cutting ਕਰਨ ਲਈ। ਸੋ ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ ਆਪਾਂ Pakistani Salwar ਬਣਾ ਰਹੇ ਹਾਂ। Pakistani Salwar ਦਾ ਜਿਹੜਾ ਸਟਾਈਲ ਹੁੰਦਾ ਉਹ ਹਲਕੀ ਸਲਵਾਰ ਦਾ ਹੁੰਦਾ, ਬਹੁਤ ਹੈਵੀ ਵਾਲੀ ਸਲਵਾਰ ਪਟਿਆਲਾ ਸਲਵਾਰਾਂ ਵਾਂਗੂ ਨਹੀਂ, ਇੱਕ ਪਜਾਮੇ ਦੀ ਕਾਈਂਡ ਵਾਂਗੂ ਸਲਵਾਰ ਹੁੰਦੀ ਆ ਉਹ। ਤੇ ਇਹਦੀ Cutting ਥੋੜੀ ਜਿਹੀ ਡਿਫਰੈਂਟ ਹੁੰਦੀ ਆ ਬਾਕੀ ਸਲਵਾਰਾਂ ਨਾਲੋਂ। ਤੇ ਉਹਨੂੰ ਆਪਾਂ Cutting ਕਿੱਦਾਂ ਕਰਨੇ ਆ, ਹੁਣ ਇਹਦੇ 'ਚ ਰਹਿ ਗਏ ਸਿਰਫ ਕੁੰਦੇ Cutting ਕਰਨ ਵਾਲੇ, ਉਹ ਆਹ ਫੈਬਰਿਕ ਆਪਾਂ ਕੰਜ਼ਿਊਮ ਕਰਾਂਗੇ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਆਪਾਂ ਕੁੰਦੇ Cutting ਕਰਨੇ ਆ ਤਾਂ ਉਹਨੂੰ ਕਿੱਦਾਂ Cutting ਕਰਨੇ ਆ। ਆ ਮੈਂ ਫੈਬਰਿਕ ਡਬਲ ਕਰਕੇ ਫੋਲਡ ਕੀਤਾ ਹੋਇਆ, ਪ੍ਰੈਸ ਕਰਕੇ ਦੇਖੋ, ਇਹ ਆ ਮੇਰੀ ਕੰਨੀ ਵਾਲਾ ਸਾਈਡ ਆ, ਇਹਨੂੰ ਦੇਖੋ ਏਦਾਂ ਡਬਲ, ਔਰ ਹੁਣ ਮੈਂ ਇਧਰੋਂ ਵੀ ਇਹਨੂੰ ਡਬਲ ਕਰ ਲਾਂਗੀ। ਆਹ ਦੇਖੋ ਜੀ ਏਦਾਂ।
ਤੇ ਮੈਂ ਬਸ ਇਧਰੋਂ ਇੰਨੇ ਹੀ ਕੁੰਦੇ ਪਾਉਂਗੀ। ਇਹ ਮੇਰੀਆਂ ਚਾਰ ਤਹਿਵਾਂ ਹੋ ਗਈਆਂ, ਇੱਕ, ਦੋ, ਤਿੰਨ ਔਰ ਚਾਰ। ਇਹ ਚਾਰ ਕੁੰਦੇ ਮੇਰੇ ਇੱਧਰ ਹੀ ਕਾਊਂਟ ਹੋ ਜਾਣੇ ਆ ਤੇ ਮੈਂ ਇਦਾਂ ਹੀ ਬਸ ਚਾਰੇ ਕੁੰਦੇ ਇੱਕੋ ਵਾਰੀ ਕਟਿੰਗ ਕਰ ਲੈਣੇ ਆ ਔਰ ਆਹ ਵਾਲੀ ਸਾਈਡ ਤੇ ਜਿਹੜੇ ਮੇਰੇ ਪੌਂਚੇ ਲੱਗਣਗੇ ਇਦਾਂ। ਸੋ ਆਹ ਐਲ ਕਰਵ ਆ ਜਿਹੜਾ ਆਪਣਾ ਸਕੁਅਰ, ਐਲ ਸਕੁਅਰ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹਨੂੰ ਆਪਾਂ ਇੱਧਰ ਪਹਿਲਾਂ ਮੈਂ ਫੈਬਰਿਕ ਜੋ ਐਕਸਟਰਾ ਹੈ ਉਹਨੂੰ ਮੈਂ ਇੱਧਰ ਕਰਕੇ ਮਾਰਕਿੰਗ ਕਰ ਲੂੰਗੀ। ਇਹ ਜਿਹੜਾ ਮੈਂ ਕਟਿੰਗ ਕਰ ਦੇਣਾ, ਐਕਸਟਰਾ ਫੈਬਰਿਕ ਆ, ਠੀਕ ਨਹੀਂ ਹੈ, ਤੇ ਇਹਨੂੰ ਆਪਾਂ ਕਟਿੰਗ ਕਰਕੇ ਅਲੱਗ ਕਰ ਦਾਂਗੇ। ਔਰ ਇਹ ਫੈਬਰਿਕ ਤੋਂ ਹੁਣ ਆਪਾਂ ਨੀਚੇ ਨੀਚੇ ਜਿਹੜੀ ਆ ਮਾਰਕਿੰਗ ਕਰਨੀ ਆ। ਸਭ ਤੋਂ ਪਹਿਲਾਂ ਕੁੰਦੇ ਦੀ ਲੈਂਥ ਲਵਾਂਗੇ, ਜਿੱਦਾਂ ਕਿ ਆਪਾਂ ਡਿਸਕਸ ਕੀਤਾ ਸੀ ਸਾਢੇ ਤੀਹ ਇੰਚ ਦੀ ਲੰਬਾਈ ਚਾਹੀਦੀ ਹੈ ਤੇ ਸਾਢੇ ਤੀਹ ਇੰਚ ਦੇਖੋ ਇੱਥੇ ਮੈਂ ਏਦਾਂ ਕਰਕੇ ਮਾਰਕਿੰਗ ਕਰ ਲੈਣੀ। ਸਾਢੇ ਤੀਹ ਇੰਚ ਦਾ ਕੁੰਦਾ ਆ। ਔਰ ਇਧਰੋਂ ਮੈਂ ਅਗਰ ਤੁਹਾਨੂੰ ਹੁਣ ਦਿਖਾਵਾਂ, ਆਪਾਂ ਇੱਧਰ ਪੌਂਚੇ ਰੱਖਾਂਗੇ ਇਹਦੇ ਪੈਰਲਲ। ਆ ਦੇਖੋ ਪੌਂਚੇ ਇਦਾਂ ਕਰਕੇ ਅਸੀਂ ਪੈਰਲਲ ਰੱਖ ਸਕਦੇ, ਈਜ਼ੀ ਹੋ ਜਾਏਗਾ ਤੁਹਾਨੂੰ ਮੈਜ਼ਰਮੈਂਟ ਕਰਨੀ, ਮਾਰਕਿੰਗ ਕਰਨੀ। ਸਾਢੇ ਛੇ ਇੰਚ ਆਪਾਂ ਨੂੰ ਇਹ ਤਿਆਰ ਚਾਹੀਦਾ ਤੇ ਇੱਥੇ ਮੈਨੂੰ ਸਾਢੇ ਅੱਠ ਇੰਚ ਚਾਹੀਦਾ ਤੇ ਮੈਂ ਦੇਖੋ ਇੱਧਰ ਸਾਢੇ ਅੱਠ ਇੰਚ ਦੀ ਮਾਰਕਿੰਗ ਕਰ ਲੂੰਗੀ। ਸਾਢੇ ਅੱਠ ਇੰਚ ਦੀ ਕਟਿੰਗ ਔਰ ਇਹ ਅਪਰੋਕਸੀਮੇਟਲੀ ਬਣਦਾ ਪਿਆ ਆਪਣੇ ਕੋਲ ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ ਬਣ ਗਿਆ। ਇਹਨੂੰ ਮੈਂ ਹੁਣ ਰੋਲ ਕਰਕੇ ਸਾਈਡ ਤੇ ਰੱਖ ਦਿੰਨੀ ਆ। ਆ ਕੁੰਦੇ ਜਿਹੜੇ ਆਪਾਂ ਨੂੰ ਸਾਢੇ ਤਿੰਨ ਇੰਚ ਦੇ ਹੋ ਗਏ। ਇਹ ਤੋਂ ਆਪੋਜ਼ਿਟ ਜਿਹੜੀ ਆਹ ਵਾਲੀ ਸਾਈਡ ਆਏਗੀ, ਇੱਧਰ ਆਪਾਂ ਆਸਣ ਲਾਉਣਾ ਆ ਤੇ ਆ ਗਿਆਰਾਂ ਇੰਚ ਦੀ ਕਟਿੰਗ ਕਰਾਂਗੇ। ਗਿਆਰਾਂ ਇੰਚ ਦੀ ਮਾਰਕਿੰਗ ਦੇਖੋ ਏਦਾਂ ਕਰਾਂਗੇ। ਇਹ ਗਿਆਰਾਂ ਇੰਚ ਦੀ ਏਦਾਂ ਮਾਰਕਿੰਗ ਕਰਕੇ ਤੁਸੀਂ ਇੱਥੇ ਇੱਕ ਇੰਚ ਦਾ ਇੱਧਰ ਵਾਲੀ ਸਾਈਡ ਤੇ ਨਿਸ਼ਾਨ ਲਗਾਓਗੇ ਔਰ ਇਹਨੂੰ ਏਦਾਂ ਨੱਬੇ ਡਿਗਰੀ ਦਾ ਐਂਗਲ ਬਣਾ ਲੋਗੇ। ਏਦਾਂ ਨੱਬੇ ਡਿਗਰੀ ਦਾ ਐਂਗਲ ਬਣਾ ਕੇ ਹਲਕਾ ਜਿਹਾ ਕਰਵ ਦੇ ਦੋਗੇ ਏਦਾਂ। ਇਹ ਜਿੱਦਾਂ ਆਪਾਂ ਪਜਾਮਿਆਂ ਦੇ ਆਸਣ ਚ ਦੇਈਦਾ ਨਾ, ਓਦਾਂ ਕਰਕੇ ਕਰਵ ਦੇਣਾ ਆ। ਕਰਵ ਦੇ ਦੋਗੇ। ਹੁਣ ਆਪਾਂ ਨਾਰਮਲੀ ਸਲਵਾਰ ਦੇ ਵਿੱਚ ਕੀ ਕਰੀਦਾ ਆ, ਆਸਣ ਵੀ ਸਿੱਧਾ ਰੱਖੀਦਾ ਔਰ ਆਹ ਜਿਹੜੇ ਆਪਣੇ ਆ ਜਿਹੜੀ ਸਿਲਾਈ ਆ ਇਹ ਵੀ ਆਪਾਂ ਏਦਾਂ ਕਰਕੇ ਸਿੱਧੀ ਮਾਰਕਿੰਗ ਕਰ ਦਈਦੀ ਆ, ਪਰ ਇਹਦੇ ਵਿੱਚ ਏਦਾਂ ਨਹੀਂ ਕਰਨਾ। ਆਪਾਂ ਇੱਥੇ ਜਿਹੜੀ ਲੈਗ ਕਰਵ ਜਿਹਨਾਂ ਆਪਾਂ ਪਲਾਜ਼ੋ ਦੀ ਮਾਰਕਿੰਗ ਕਰੀਦੀ ਆ, ਉਹਦੇ ਨਾਲ ਦੇਖੋ ਆਪਾਂ ਏਦਾਂ ਹਲਕੀ ਜਿਹੀ ਗੁਲਾਈ ਦੀ ਸ਼ੇਪ 'ਚ ਦੇ ਦੇਣਾ। ਦੇਖੋ ਜਿਹੜਾ ਬਾਹਰ ਵਾਲਾ ਪੋਰਸ਼ਨ ਹੈ ਇਹਨੂੰ ਯੂਜ਼ ਕਰਾਂਗੇ ਆਪਾਂ, ਇਧਰੋਂ ਇੱਧਰ ਮਾਰਕਿੰਗ ਤੇ ਉਧਰੋਂ ਉਧਰ, ਤੇ ਇਹ ਹਲਕਾ ਜਿਹਾ ਗੁਲਾਈ ਦੇ ਵਿੱਚ ਆਏਗਾ। ਸੋ ਇਹ ਆਪਣੀ ਬਣਨੀ ਆ Pakistani Salwar. ਇਹਨੂੰ ਕਟਿੰਗ ਕਰਕੇ ਆਪਾਂ ਨੈਕਸਟ ਜਿਹੜਾ ਪਾਰਟ ਆ ਉਹ ਬੈਲਟ ਦਾ ਕਟਿੰਗ ਕਰਾਂਗੇ। ਤੇ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਨੀ ਆ ਕਿ ਕੁੰਦੇ ਦੀ ਸ਼ੇਪ ਕਿੱਦਾਂ ਆਏਗੀ। ਆ ਬਿਲਕੁਲ ਗੁਲਾਈ ਦੇ ਵਿੱਚ ਤੁਸੀਂ ਕਟਿੰਗ ਕਰੋਗੇ, ਬਹੁਤ ਮਾਈਨਰ ਜੀ ਗੁਲਾਈ ਆ, ਬਹੁਤ ਜ਼ਿਆਦਾ ਨਹੀਂ ਹੈਗੀ, ਪਰ ਇਹਦੇ ਨਾਲ ਹੀ ਪਾਕਿਸਤਾਨੀ ਲੁੱਕ ਆਏਗੀ। ਨਹੀਂ ਤਾਂ ਸਿੰਪਲ ਸਟ੍ਰੇਟ ਸਲਵਾਰ ਜਿਹੜੀ ਤੁਹਾਡੀ ਆਪਣੀਆਂ ਪੰਜਾਬੀ ਸਲਵਾਰਾਂ ਆ, ਉਦਾਂ ਦੀ ਸਲਵਾਰ ਦੀ ਲੁੱਕ ਆ ਜੂਗੀ। ਇਦਾਂ ਹੀ ਤੁਸੀਂ ਆਸਣ ਦੀ ਵੀ ਕਟਿੰਗ ਕਰ ਦੇਣੀ ਗੁਲਾਈ ਦੇ ਵਿੱਚ।
ਇਹਦੇ ਨਾਲ ਇਧਰੋਂ ਤੁਹਾਨੂੰ ਖਿੱਚਣੀ ਪਏਗੀ ਸਲਵਾਰ ਦੇ ਵਿੱਚ। ਔਰ ਆਹ ਵਾਲੇ ਪੋਰਸ਼ਨ ਜਿਨ੍ਹਾਂ ਦੇ ਵਿੱਚ ਆਪਣੇ ਪੌਂਚੇ ਐਡ ਹੋਣੇ, ਇਹਨਾਂ ਨੂੰ ਵੀ ਆਪਾਂ ਸਿੰਗਲ ਸਿੰਗਲ ਕਰਕੇ ਕਟਿੰਗ ਕਰ ਦਾਂਗੇ। ਸੋ ਇਹ ਹੋ ਗਏ ਆਪਣੇ ਕੁੰਦੇ ਔਰ ਇਹ ਹੋ ਗਏ ਪੌਂਚੇ। ਹੁਣ ਆਪਣੇ ਕੋਲ ਰਹਿ ਗਿਆ ਪੋਰਸ਼ਨ ਜਿਹੜਾ ਉਹ ਹੈਗਾ ਬੈਲਟ ਦਾ। ਤੇ ਬੈਲਟ ਲਈ ਮੇਰੇ ਕੋਲ ਜਿਹੜੇ ਪੌਂਚੇ ਦੇ ਪੀਸ ਉਤਾਰੇ ਸੀ ਆਪਾਂ, ਉਹਦੇ ਵਿੱਚੋਂ ਫੈਬਰਿਕ ਦੇਖੋ ਇਦਾਂ ਕਰਕੇ ਬਚਿਆ। ਆਪਾਂ ਇਹਦੇ ਵਿੱਚੋਂ ਆਪਾਂ ਬੈਲਟ ਪਹਿਲਾਂ ਕੱਢ ਲਾਂਗੇ। ਬੈਲਟ ਆਪਾਂ ਨੂੰ ਸੱਤ ਇੰਚ ਕਟਿੰਗ ਲਈ ਚਾਹੀਦਾ ਆ ਤੇ ਆਹ ਜਿਹੜਾ ਸੈਲਵੇਜ ਵਾਲਾ ਏਰੀਆ, ਜਿਹੜਾ ਕੰਨੀ ਵਾਲਾ ਏਰੀਆ, ਇਹ ਆਪਾਂ ਬੈਲਟ ਦੇ ਵਿੱਚ ਐਡ ਕਰ ਲਾਂਗੇ। ਆਪਾਂ ਨੂੰ ਸਾਢੇ ਪੱਚੀ ਇੰਚ ਰੈਡੀ ਚਾਹੀਦੀ ਹੈ ਔਰ ਸਾਢੇ ਛੱਬੀ ਦੀ ਆਪਾਂ ਕਟਿੰਗ ਕਰ ਰਹੇ ਹਾਂ ਬੈਲਟ ਦੀ, ਔਰ ਸੱਤ ਇੰਚ ਦੀ ਸਾਨੂੰ ਇਦਾਂ ਕਰਕੇ ਲੈਂਥ ਚਾਹੀਦੀ ਆ। ਬੈਲਟ ਦੇ ਤੁਹਾਨੂੰ ਦੋ ਪੀਸ ਚਾਹੀਦੇ ਆ, ਵਨ ਫॉर ਫਰੰਟ ਔਰ one for back. Front back the belt ਲਈ ਵੀ ਹੋ ਗਿਆ ਫੈਬਰਿਕ। ਹੁਣ ਸਾਨੂੰ ਚਾਹੀਦਾ ਹੈ ਜਿਹੜਾ ਲਾਸਟ, ਜਿਹੜਾ ਕਿ ਸਾਡੇ ਪੌਂਚਿਆਂ ਦੇ ਨੀਚੇ ਬੁਕਰਮ ਨਾਲ ਅਟੈਚ ਹੋਣ ਲਈ ਫੈਬਰਿਕ ਚਾਹੀਦਾ, ਜਿਹਨੂੰ ਆਪਾਂ ਫੇਸਿੰਗ ਬੋਲ ਦਿੰਨੇ ਆ। ਸੋ ਆਹ ਫੈਬਰਿਕ ਵੀ ਮੇਰਾ ਪੌਂਚਿਆਂ ਦੇ ਨਾਲੋਂ ਉਤਰਿਆ ਸੀਗਾ ਤੇ ਇਹਨੂੰ ਮੈਂ ਫੇਸਿੰਗ ਲਈ ਯੂਜ਼ ਕਰ ਲੂੰਗੀ। ਇਹ ਫੈਬਰਿਕ ਨੂੰ ਦੇਖੋ, ਆਪਾਂ ਨੂੰ ਇਹ ਟੋਟਲ ਸਾਢੇ ਅੱਠ ਇੰਚ ਚਾਹੀਦਾ ਆ ਔਰ ਇਹ ਅੱਠ ਇੰਚ ਆ ਤੇ ਆਪਾਂ ਇਹਦੇ ਚ ਥੋੜਾ ਜਿਹਾ ਜੋੜ ਲਗਾ ਲਾਂਗੇ। ਸੋ ਇਹ ਹੁਣ ਫੈਬਰਿਕ ਜਿਹੜੀ ਸਲਵਾਰ ਆ, ਇਹ ਆਪਣੀ ਜਾਏਗੀ ਹੁਣ stitching ਪਾਰਟ ਲਈ। ਅਗਰ ਤੁਹਾਨੂੰ ਇਹ ਸਾਡੀ stitching cutting ਸਮਝ ਆਂਦੀ ਹੈ, ਸਾਡਾ ਸਾਡੀ ਵੀਡੀਓਜ਼ ਤੋਂ ਤੁਹਾਨੂੰ ਕੁਝ ਇਨਫੋਰਮੇਸ਼ਨ ਮਿਲਦੀ ਆ, ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰੋ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਕੁਝ ਸਮਝ ਆਇਆ ਜਾਂ ਨਹੀਂ, ਔਰ ਤੁਸੀਂ ਨੈਕਸਟ ਵੀਡੀਓ ਕਿਸ ਚੀਜ਼ ਦੀ ਦੇਖਣਾ ਚਾਹੁੰਦੇ ਹੋ, ਇਸ ਚੀਜ਼ ਨੂੰ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸੋ। Thank you.